ਮੈਂ ਤੇ ਸਾਰੇ ਕੰਮ ਨਾ ਬੜੇ ਚਾਵਾਂ ਰੀਝਾਂ ਨਾਲ ਕਰਨੇ ਸੀਗੇ। ਸੋਚਿਆ ਸੀ ਸੰਦੀਪ ਦਾ ਵਿਆਹ ਕਰਤਾ ਵਾ, ਆਪਣੇ ਘਰ ਸੌਖੀ ਆ, ਚੱਲ ਜੋਤ ਦਾ ਵੀ ਕਰਦੇ ਆ। ਮੈਨੂੰ ਨਹੀਂ ਪਤਾ ਵੀ ਆਹ ਕੰਮ ਬਣ ਜਾਣਾ ਵਾ।
ਤੁਸੀਂ ਇਹ ਕੰਮ ਭੁੱਲ ਕੇ ਵੀ ਨਾ ਕਰਿਓ ਵੀ ਡੈਡੀ ਨੂੰ ਇਹ ਗੱਲ ਨਹੀਂ ਦੱਸਣੀ। ਜੇ ਅਸੀਂ ਡੈਡੀ ਜੀ ਨੂੰ ਅੱਜ ਇਹ ਗੱਲ ਨਾ ਦੱਸੀ, ਹੋ ਸਕਦਾ ਕੱਲ ਨੂੰ ਗੱਲ ਵੱਧ ਜੇ, ਉਹ ਦੀਦੀ ਨੂੰ ਜ਼ਿਆਦਾ ਤੰਗ ਕਰਨ।
ਰਮਨ, ਮੈਂ ਤੈਨੂੰ ਕਿਹਾ ਸੀ ਨਾ ਇਹ ਗੱਲ ਵੀ ਆਪਣੇ ਭਰਾ ਨੂੰ ਇਹ ਗੱਲ ਦੱਸ ਦੇ ਵੀ ਸਿਰਫ ਸਾਡੇ ਕੋਲ ਕੁੜੀ ਕੁੜੀ ਉਹ, ਘਰ ਬਾਰ ਸਾਡਾ ਬਣਨ ਵਾਲਾ ਹੀ ਉਹ, ਤੇ ਅਸੀਂ ਇੰਨੇ ਜੋਗੇ ਆ।
ਕੋਈ ਗੱਲ ਨਹੀਂ ਭਾਜੀ, ਜੇ ਮੇਰੇ ਝੂਠ ਬੋਲਿਆ ਲਵਲੀ ਦੀ ਖਲਾਸੀ ਹੋ ਜਾਂਦੀ ਹੈ ਨਾ, ਤੇ ਕੋਈ ਗੱਲ ਨਹੀਂ, ਮੈਂ ਝੂਠ ਬੋਲ ਦਿਆਂਗਾ।
ਮੈਂ ਕਹਿੰਦਾ ਜੇ ਕੰਮ ਕਾਰ ਚੰਗਾ ਵਾ ਨਾ ਤੇ ਕਰ ਲੈਣਾ ਚਾਹੀਦਾ ਵਾ।
ਚਲੋ ਉਹ ਤੇ ਕੋਈ ਗੱਲ ਨਹੀਂ, ਜਿੱਦਾਂ ਦੱਸਣ ਡੇ ਆ ਵੀ ਕੰਮ ਕਰ ਰਿਹਾ ਮੁੰਡੇ ਦਾ ਤੇ ਮਾਂ ਪਿਓ ਵੀ ਹੈ ਨੀ ਗੇ। ਇਹੋ ਜਿਹੇ ਨਿਆਣੇ ਕਈ ਵਾਰ ਨਾ ਅੱਥਰੇ ਜਿਹੇ ਹੁੰਦੇ ਆ। ਟੱਬਰ ਟੋਰ ਹੋਵੇ ਨਾ ਤੇ ਨਿਆਣੇ ਸਮਝ ਜ਼ਿਆਦਾ ਹੁੰਦੀ ਆ।